ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਗੁੰਡ ਖਸਮ ਮਰੇ ਤਉ ਨਾਰ ਨਾ ਰੋਵੇ ਉਸ ਰਖਵਾਰਾ ਔਰ ਹੋਵੇ ਰਖਵਾਰੇ ਕਾ ਹੋਏ ਬినాਸ਼ ਅਗੇ ਨਰਕ ਇਹਾ ਭੋਗ ਬिलास ਖਸਮ ਮਰੇ ਤਉ ਨਾਰ ਨਾ ਰੋਵੇ ਉਸ ਰਖਵਾਰਾ ਔਰ ਹੋਵੇ ਰਖਵਾਰੇ ਕਾ ਹੋਏ ਬినాਸ਼ ਅਗੇ ਨਰਕ ਇਹਾ ਭੋਗ ਬिलास ਏਕ ਸੁਹਾਗਣ ਜਗਤ ਪਿਆਰੀ सगले जी जंत की नारी रहाओ सोहागन गल सोहै हार संत को बिख, बिख से संसार कर सिगार बह संत की ठिठकी फिरे बिचारी ਸਾਂਤ ਭਾਗ ਉਹ ਪਾਛੇ ਪਰੈ ਗੁਰ ਪ੍ਰਸਾਦੀ ਮਾ ਰਿਹਾਉ ਡਰੈ ਸਾਖਤ ਕੀ ਉਹ ਪਿੰਡ ਪਰਾਇਣ ਹਮ ਕੋ ਦ੍ਰਿਸ਼ਟ ਪਰੈ ਤ੍ਰਖ ਡਾਇਣ ਹਮ ਤਿਸ ਕਾ ਬਹੁ ਜਾਣਿਆ ਭਿਓ ਜਬ ਹੂਏ ਕਿਰਪਾਲ ਮਿਲੇ ਗੁਰ ਦੇਉ कहो कबीर अब बाहर परी संसार के अंचल लरी हम तिसका बहु जाने पे जब हुए कृपाल मिले गुरुदेव कहो कबीर अब बाहर परी संसार के अंचल लरी ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੋਂਡ ਇਸ ਮਾਇਆ ਨੂੰ ਇਸਤਰੀ ਬਣਾ ਕੇ ਰੱਖਣ ਵਾਲਾ ਮਨੁੱਖ ਆਖਰ ਮਰ ਜਾਂਦਾ ਹੈ ਇਹ ਮਾਇਆ ਬੌਟੀ ਉਸ ਦੇ ਮਰਨ ਤੇ ਰੋਂਦੀ ਵੀ ਨਹੀਂ ਕਿਉਂਕਿ ਇਸ ਦਾ ਰਾਖਾ ਖਸਮ ਕੋਈ ਧਿਰ ਹੋਰ ਬਣ ਜਾਂਦਾ ਹੈ ਸੋ ਇਹ ਕਦੇ ਵੀ ਰੰਡੀ ਨਹੀਂ ਹੁੰਦੀ ਇਸ ਮਾਇਆ ਦਾ ਰਾਕਾ ਮਰ ਜਾਂਦਾ ਹੈ ਮਨੁੱਖ ਇੱਥੇ ਇਸ ਮਾਇਆ ਦੇ ਭੋਗਾਂ ਵਿੱਚ ਮਸਤ ਰਹਿਣ ਕਰਕੇ ਗਾਂ ਆਪਣੇ ਲਈ ਨਰਕ ਸੇੜਦਾ ਹੈ ਇਹ ਮਾਇਆ ਇੱਕ ਐਸੀ ਸੁਹਾਗਨਾਰ ਹੈ ਜਿਸ ਨੂੰ ਸਾਰਾ ਜਗਤ ਪਿਆਰ ਕਰਦਾ ਹੈ ਸਾਰੇ ਜੀਵਾਂ ਜਾਣਦੇ ਇਸ ਨੂੰ ਆਪਣੀ istri ਬਣਾ ਕੇ ਰੱਖਣਾ ਚਾਹੁੰਦੇ ਹਨ ਆਪਣੇ ਵਾਸ ਵਿੱਚ ਰੱਖਣਾ ਚਾਹੁੰਦੇ ਹਨ ਰਹਾਉ ਇਹ ਸੁਹਾਗਨਾਰ ਦੇ ਗਲ ਵਿੱਚ ਹਾਰ ਸੋਪਦਾ ਹੈ ਭਾਵ ਜੀਵਾਂ ਦੇ ਮਨ ਮੋਹਨ ਨੂੰ ਸਦਾ ਸੋਹਣੀ ਬਣੀ ਰਹਿੰਦੀ ਹੈ ਇਸ ਨੂੰ ਵੇਖ ਵੇਖ ਕੇ ਜਗਤ ਖੁਸ਼ ਹੁੰਦਾ ਹੈ ਪਰ ਸੰਤਾਂ ਨੂੰ ਇਹ ਜ਼ਹਿਰ ਵਰਗੀ ਲੱਗਦੀ ਹੈ ਵਿਵੇਸ਼ਵਾ ਬਾਗ ਸਦਾ ਸਿਗਾਰ ਕਰੀ ਰੱਖਦੀ ਹੈ ਪਰ ਸੰਤਾਂ ਦੀ ਫਿਟਕਾਰੀ ਹੋਈ ਵਿਕਾਰੀ ਸੰਤਾਂ ਤੋਂ ਪਰੇ ਪਰੇ ਹੀ ਫਿਰਦੀ ਹੈ ਇਹ ਮਾਇਆ ਭੱਜ ਕੇ ਸੰਤਾਂ ਦੇ ਲੜ ਲੱਗਣ ਦੀ ਕੋਸ਼ਿਸ਼ ਕਰਦੀ ਹੈ ਪਰ ਸੰਤਾਂ ਉੱਤੇ ਗੁਰੂ ਦੀ ਮਿਹਰ ਹੁਣ ਕਰਕੇ ਸੰਤਾਂ ਦੀ ਮਾਰ ਤੋਂ ਵੀ ਡਰਦੀ ਹੈ ਇਸ ਵਾਸਤੇ ਨੇੜੇ ਨੇ ਟੁਕਦੀ ਇਹ ਮਾਇਆ ਪ੍ਰਭੂ ਨਾਮੋਂ ਟੁੱਟੇ ਹੋਏ ਬੰਦਿਆਂ ਦੀ ਜਿੰਦ ਜਾਨ ਬਣੀ ਰਹਿੰਦੀ ਹੈ ਪਰ ਮੈਨੂੰ ਤਾਂ ਇਹ ਭਿਆਨਕ ਡੈਨ ਦਿਸਦੀ ਹੈ ਜਦੋਂ ਮੇਰੇ ਸਤਿਗੁਰੂ ਜੀ ਮੇਰੇ ਉੱਤੇ ਦਿਆਲ ਹੋਏ ਤਾਂ ਮੈਨੂੰ ਮਿਲ ਪਏ ਤਦੋਂ ਤੋਂ ਮੈਂ ਇਸ ਮਾਇਆ ਦਾ ਭੇਤ ਬਾੜਿਆ اے ਕਬੀਰ ਹੁਣ ਤੂੰ ਬੇਸ਼ੱਕ ਆਖ ਮੈਥੋਂ ਤਾਂ ਇਹ ਮਾਇਆ ਪਰੇ हट ਗਈ ਹੈ ਤੇ ਸੰਸਾਰੀ ਜੀਵਾਂ ਦੇ ਪੱਲੇ ਜਾ ਲੱਗੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ